ਸੋ ਦੋਸਤੋ, ਅੱਜ ਮੈਂ ਪਹੁੰਚਾ ਬਿਊਟੀ ਐਂਡ ਵੈਲਨੈਸ ਇੰਟਰਨੈਸ਼ਨਲ ਅਕੈਡਮੀ and makeup studio ਵਿੱਚ।
ਕੋਲ ਵੇਰੀਅਸ ਟਾਈਪ ਦੇ ਕੋਰਸਸ ਅਵੇਲੇਬਲ ਹੈ, ਜਿੱਦਾਂ ਕਿ ਸਕਿਨ ਨਾਲ ਰਿਲੇਟਡ, ਹੇਅਰ ਨਾਲ, ਮੇਕਅਪ ਨਾਲ, ਸਕਿਨ ਨਾਲ। ਸਾਡੇ ਕੋਲ ਬੇਸਿਕ ਤੋਂ ਲੈ ਕੇ ਐਡਵਾਂਸ ਤੱਕ ਦੇ ਸਾਰੇ ਕੋਰਸਸ ਅਵੇਲੇਬਲ ਹੋ ਜਾਂਦੀ ਹੈ ਤੇ ਸ਼ਾਮ ਨੂੰ 5 ਵਜੇ ਤੱਕ ਸਾਡੇ ਬੈਚ ਜਿਹੜੇ ਅਵੇਲੇਬਲ ਹੈ। ਜਿੱਦਾਂ ਸਾਡੇ ਕੋਲ ਮਾਰਨਿੰਗ ਬੈਚ ਵੀ ਹੈ, ਈਵਨਿੰਗ ਬੈਚ ਵੀ ਹੈ, ਵੀਕਐਂਡ ਬੈਚ ਹੈ, ਪਰ ਜ਼ਿਆਦਾ ਜ਼ੋਰ ਅਸੀਂ ਪ੍ਰੈਕਟੀਕਲ ਤੇ ਦਿੰਦੇ ਹਾਂ, ਬਟ ਥਿਓਰੈਟੀਕਲ ਪੋਰਸ਼ਨ ਵੀ ਉਨਾ ਹੀ ਇੰਪੋਰਟੈਂਟ ਹੈ ਜਦ ਤੱਕ ਬੱਚੇ ਦੀ ਨੌਲੇਜ ਨਹੀਂ ਹੈਗੀ। ਨੇਲਸ, ਮੇਕਅਪ, ਹੇਅਰ, ਸਾਰੇ ਤਰ੍ਹਾਂ ਦੇ ਕੋਰਸਸ ਅਵੇਲੇਬਲ ਹੈਗੇ ਆ। ਬੇਸਿਕ ਤੋਂ ਲੈ ਕੇ ਐਡਵਾਂਸ ਤੱਕ ਦੇ ਕੋਰਸਸ ਹੈਗੇ ਆ। ਜਿੱਦਾਂ ਇਹਦੇ ਵਿੱਚ ਕੀ ਹੁੰਦਾ, ਲੈਵਲ ਤੱਕ ਕੋਰਸਸ ਹੁੰਦੇ ਆ। ਸਾਡੇ ਕੋਲ ਫੋਰਥ ਲੈਵਲ ਤੱਕ ਸਾਰੇ ਕੋਰਸਸ ਫੋਰਐਵਰ 52 ਦੇ ਯੂਜ਼ ਕਰ ਰਹੇ ਆ ਤੇ ਅਸੀਂ ਬੱਚਿਆਂ ਨੂੰ ਵੀ ਪ੍ਰੈਕਟਿਸ ਕਰਨ ਦੇ ਲਈ ਇਹ ਪ੍ਰੋਡਕਟ ਦਿੰਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਿਆਨ ਬੂੰਕਾਂ ਵਾਲਾ ਤੇ ਤੁਸੀਂ ਦੇਖ ਰਹੇ ਹੋ Alaf TV। ਸੋ ਦੋਸਤੋ, ਅੱਜ ਮੈਂ ਪਹੁੰਚਾ ਬਿਊਟੀ ਐਂਡ ਵੈਲਨੈਸ ਇੰਟਰਨੈਸ਼ਨਲ ਅਕੈਡਮੀ and makeup studio ਵਿੱਚ, ਜਿੱਥੇ ਕਿ ਆਪਾਂ ਉਹਨਾਂ ਦੇ ਅੱਜ ਓਨਰ ਨਾਲ ਕਰਾਂਗੇ ਗੱਲਬਾਤ ਕਿ ਉਹ ਕਿਹੜੀਆਂ-ਕਿਹੜੀਆਂ ਜਿਹੜੀਆਂ ਸਰਵਿਸ ਹੈਗੀਆਂ ਵਾ ਉਹ ਲੋਕਾਂ ਨੂੰ ਪ੍ਰੋਵਾਈਡ ਕਰਾਉਂਦੇ ਨੇ। ਤੇ ਆਜੋ ਆਪਾਂ ਕਰਦੇ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਮੈਡਮ, ਅੱਜ ਆਪਾਂ ਤੁਹਾਡੇ ਕੋਲ ਆਏ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕ ਹੈ, ਤੁਸੀਂ ਜਿਹੜੀ ਅਕੈਡਮੀ ਖੋਲ੍ਹੀ ਆ। ਸੋ ਤੁਸੀਂ ਬਿਊਟੀ ਨਾਲ ਸੰਬੰਧਿਤ ਕਿਹੜੀਆਂ-ਕਿਹੜੀਆਂ ਚੀਜ਼ਾਂ ਪ੍ਰੋਵਾਈਡ ਕਰਾਉਂਦੇ ਇੱਥੇ ਤੁਸੀਂ?
ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਜੋ ਸਾਡੇ ਕੋਲ ਆਏ ਆਪਣਾ ਪ੍ਰੀਸ਼ੀਅਸ ਟਾਈਮ ਕੱਢ ਕੇ। ਸੋ ਜੋ ਕੋਸਮੈਟੋਲੋਜੀ ਦੀ ਗੱਲ ਕਰੀਏ, ਸਾਡੇ ਕੋਲ ਵੇਰੀਅਸ ਟਾਈਪ ਦੇ ਕੋਰਸਸ ਅਵੇਲੇਬਲ ਹੈ, ਜਿੱਦਾਂ ਕਿ ਸਕਿਨ ਨਾਲ ਰਿਲੇਟਡ, ਹੇਅਰ ਨਾਲ, ਮੇਕਅਪ ਨਾਲ, ਸਕਿਨ ਨਾਲ। ਸਾਡੇ ਕੋਲ ਬੇਸਿਕ ਤੋਂ ਲੈ ਕੇ ਐਡਵਾਂਸ ਤੱਕ ਦੇ ਸਾਰੇ ਕੋਰਸਸ ਅਵੇਲੇਬਲ ਹੈ। ਹਾਂਜੀ।
ਤੇ ਮੈਡਮ, ਇਹ 'ਚ ਮਤਲਬ ਕਿ ਕੀ, ਮਤਲਬ ਕਿ ਤੁਹਾਡੀ ਫੀਸਾਂ ਕੀ ਆ, ਕੀ ਮਤਲਬ ਕਿ ਤੁਸੀਂ?
ਦੇਖੋ, ਸਾਡੀ ਜਿਹੜੀ ਫੀਸ ਹੈ ਬਾਕੀ ਇੰਸਟੀਚਿਊਟ ਦੇ ਮੁਕਾਬਲੇ ਬਹੁਤ ਘੱਟ ਹੈ। ਜਿੱਦਾਂ ਬਾਕੀ ਇੰਸਟੀਚਿਊਟ ਵਿੱਚ ਫੀਸਿਸ ਜਿਹੜੀਆਂ ਨੇ ਬਹੁਤ ਜ਼ਿਆਦਾ ਨੇ, ਬਟ ਇੱਥੇ ਅਸੀਂ ਬਹੁਤ ਘੱਟ ਰੇਟ ਵਿੱਚ ਕੋਰਸਿਸ ਪ੍ਰੋਵਾਈਡ ਕਰਦੇ ਹਾਂ। ਉਸ ਤੋਂ ਇਲਾਵਾ ਅਸੀਂ ਇੰਟਰਨੈਸ਼ਨਲ ਸਰਟੀਫਿਕੇਟ ਵੀ ਪ੍ਰੋਵਾਈਡ ਕਰਦੇ ਹਾਂ, ਜਿਸਨੂੰ ਕਿ IOS ਤੋਂ ਮਾਨਤਾ ਪ੍ਰਾਪਤ ਹੈ।
ਜੀ, ਤੇ ਜਿਹੜੀ ਕਲਾਸਿਸ ਆ ਉਹਦਾ ਸਮਾਂ ਕਿੰਨਾ ਕਿ ਕਿੰਨੇ ਸਟੂਡੈਂਟ ਇਸ ਵੇਲੇ ਤੁਹਾਡੇ ਕੋਲ ਇਹ ਜਿਹੜੇ ਆ ਰਹੇ ਆ?
ਦੇਖੋ, ਸਾਡੇ ਕੋਲ ਇੱਦਾਂ ਕਾਫੀ ਸਟੂਡੈਂਟ ਆ ਰਹੇ ਆ, ਦੂਰੋਂ ਦੂਰੋਂ ਵੀ ਸਟੂਡੈਂਟਸ ਆ ਰਹੇ ਆ। ਸੋ ਗੱਲ ਕਰੀਏ ਜੇ ਟਾਈਮ ਦੀ, ਸਾਡੀ ਅਕੈਡਮੀ 9 ਵਜੇ ਓਪਨ ਹੋ ਜਾਂਦੀ ਹੈ ਤੇ ਸ਼ਾਮ ਨੂੰ 5 ਵਜੇ ਤੱਕ ਸਾਡੇ ਬੈਚ ਜਿਹੜੇ ਅਵੇਲੇਬਲ ਹੈ। ਜਿੱਦਾਂ ਸਾਡੇ ਕੋਲ ਮਾਰਨਿੰਗ ਬੈਚ ਵੀ ਹੈ, ਈਵਨਿੰਗ ਬੈਚ ਵੀ ਹੈ, ਵੀਕਐਂਡ ਬੈਚ ਵੀ ਅਵੇਲੇਬਲ ਹੈਗੇ ਆ।
ਤੇ ਇਸ ਟਾਈਮ ਕਿੰਨੇ ਸਟੂਡੈਂਟ ਜਿਹੜੇ ਹੈਗੇ ਆ?
ਸਾਡੇ ਕੋਲ 10 ਤੋਂ 12 ਸਟੂਡੈਂਟ ਦੀ ਰਜਿਸਟ੍ਰੇਸ਼ਨ ਹੋ ਚੁੱਕੀ ਹੈ। ਸੋ ਫਿਊਚਰ ਵਿੱਚ ਅਸੀਂ ਹੋਪ ਕਰਦੇ ਹਾਂ ਕਿ ਹੋਰ ਵੀ ਸਟੂਡੈਂਟਸ ਆਉਣਗੇ ਸਾਡੇ ਕੋਲ।
ਸੋ ਮੈਡਮ, ਜਿਹੜੇ ਤੁਹਾਡੇ ਕਸਟਮਰ ਆਉਂਦੇ ਆ ਆਪਣੇ ਇਹ ਇੱਥੇ, ਤੇ ਉਹਨਾਂ ਨੂੰ ਮਤਲਬ ਕਿ ਆਪਣੇ ਜੇ ਪ੍ਰੋਡਕਟ ਆਪਣੇ ਲੈ ਕੇ ਆਉਂਦੇ ਜਾਂ ਤੁਸੀਂ ਆਪਣੇ ਕੋਲੋਂ ਮੁਹੱਈਆ ਕਰਵਾਉਂਦੇ
ਨਹੀਂ, ਜਿਹੜੇ ਪ੍ਰੋਡਕਟ ਬੱਚੇ ਯੂਜ਼ ਕਰਨਗੇ, ਅਸੀਂ ਡੈਮੋ ਵੀ ਜਿਹੜੇ ਪ੍ਰੋਡਕਟ ਨਾਲ ਯੂਜ਼ ਕਰਾਂਗੇ, ਉਹੀ ਪ੍ਰੋਡਕਟ ਉਹਨਾਂ ਨੂੰ ਪ੍ਰੈਕਟੀਕਲ ਵਿੱਚ ਵੀ ਦਾਂਗੇ। ਅਨਲਿਮਟਿਡ ਪ੍ਰੈਕਟਿਸ ਦਾਂਗੇ। ਇੱਦਾਂ ਨਹੀਂ ਹੈ ਕਿ ਅਸੀਂ ਇੱਕ ਪ੍ਰੈਕਟਿਸ ਦਾਂਗੇ, ਬੱਚਿਆਂ ਦੀਆਂ ਦੋ ਪ੍ਰੈਕਟਿਸ ਤਾਂ ਜੈਨੂਅਨ ਹੈ। ਉਸ ਤੋਂ ਇਲਾਵਾ ਜੇ ਬੱਚੇ ਨੂੰ ਸਮਝ ਨਹੀਂ ਆ ਰਿਹਾ ਤਾਂ ਅਸੀਂ ਹੋਰ ਵੀ ਪ੍ਰੈਕਟਿਸ ਉਹਨਾਂ ਨੂੰ ਪ੍ਰੋਵਾਈਡ ਕਰਦੇ ਹਾਂ। ਉਹ ਜਿਹੜੇ ਪ੍ਰੋਡਕਟ ਹੋਣਗੇ ਅਸੀਂ ਖੁਦ ਪ੍ਰੋਵਾਈਡ ਕਰਾਂਗੇ।
ਜੀ, ਮਤਲਬ ਤੁਸੀਂ ਪ੍ਰੈਕਟੀਕਲ ਕਰਵਾਉਂਦੇ ਕਿ ਨਾਲ ਥਿਊਰੀਕਲ ਵੀ ਕਰਵਾਉਂਦੇ ਆ?
ਦੇਖੋ, ਅਸੀਂ ਦੋਨੋਂ ਚੀਜ਼ਾਂ ਕਰਵਾਉਂਦੇ ਹਾਂ, ਪਰ ਜ਼ਿਆਦਾ ਜ਼ੋਰ ਅਸੀਂ ਪ੍ਰੈਕਟੀਕਲ ਤੇ ਦਿੰਦੇ ਹਾਂ, ਬਟ ਥਿਓਰੈਟੀਕਲ ਪੋਰਸ਼ਨ ਵੀ ਉਨਾ ਹੀ ਇੰਪੋਰਟੈਂਟ ਹੈ। ਜਦ ਤੱਕ ਬੱਚੇ ਨੂੰ ਨੌਲੇਜ ਨਹੀਂ ਹੈਗੀ ਚੀਜ਼ਾਂ ਬਾਰੇ, ਉਹ ਵਰਕ ਨਹੀਂ ਕਰ ਸਕਦਾ। ਸੋ ਅਸੀਂ ਥਿਓਰੈਟੀਕਲ ਪੋਰਸ਼ਨ ਦੇ ਨਾਲ ਨਾਲ ਪ੍ਰੈਕਟੀਕਲ ਪੋਰਸ਼ਨ ਦੋਨੋਂ ਹੀ ਕਰਵਾਉਂਦੇ ਹਾਂ।
ਜੀ, ਤੇ ਨੇਲ ਆਰਟ ਦਾ ਕੰਮ ਵੀ ਨਾਲ ਹੈਗਾ ਵਿੱਚ ਰੱਖਿਆ ਤੁਸੀਂ?
ਜੀ, ਨੇਲ ਆਰਟ, ਹਾਂਜੀ, ਸਕਿਨ, ਨੇਲਸ, ਮੇਕਅਪ, ਹੇਅਰ, ਸਾਰੇ ਤਰ੍ਹਾਂ ਦੇ ਕੋਰਸਿਸ ਅਵੇਲੇਬਲ ਹੈਗੇ ਆ।
ਜੀ
ਬੇਸਿਕ ਤੋਂ ਲੈ ਕੇ ਐਡਵਾਂਸ ਤੱਕ ਦੇ ਕੋਰਸਿਸ ਹੈਗੇ ਆ। ਜਿੱਦਾਂ ਇਹਦੇ ਵਿੱਚ ਕੀ ਹੁੰਦਾ, ਲੈਵਲ ਤੱਕ ਕੋਰਸਿਸ ਹੁੰਦੇ ਆ। ਸਾਡੇ ਕੋਲ ਫੋਰਥ ਲੈਵਲ ਤੱਕ ਸਾਰੇ ਕੋਰਸਿਸ ਅਵੇਲੇਬਲ ਆ।
ਜੀ, ਤੇ ਜਿਹੜੇ ਬੈਚ ਆ, ਇਹਦੀ ਟਾਈਮਿੰਗ ਕਿਹੜੀ ਕਿਹੜੀ ਆ ਰੱਖੀ? ਤਿੰਨ ਬੈਚ ਜਿੱਦਾਂ ਤੁਸੀਂ ਦੱਸਿਆ ਲੱਗਦੇ ਹਨਾ?
ਹਾਂਜੀ, ਸੋ ਸਾਡੇ ਕੋਲ ਦੋ ਬੈਚ ਹੈ। ਜਿੱਦਾਂ ਸਵੇਰੇ ਮਾਰਨਿੰਗ ਦਾ ਸਾਡੇ ਕੋਲ ਬੈਚ ਹੈ, ਉਹ ਸਵੇਰੇ 10 ਵਜੇ ਸਟਾਰਟ ਹੋ ਜਾਂਦਾ ਤੇ 1 ਵਜੇ ਤੱਕ ਹੁੰਦਾ।
ਜੀ
ਉਸ ਤੋਂ ਬਾਅਦ ਫਿਰ ਥੋੜ੍ਹਾ ਟਾਈਮ ਬ੍ਰੇਕ ਹੁੰਦੀ ਆ, ਫਿਰ 2 ਤੋਂ ਲੈ ਕੇ 5 ਵਜੇ ਤੱਕ ਸਾਡੇ ਕੋਲ ਬੈਚ ਹੁੰਦਾ।
ਜੀ
ਸੋ ਇਸ ਤੋਂ ਇਲਾਵਾ ਜੇ ਬੱਚੇ ਨੇ ਆਪਣਾ ਕੋਰਸ ਜਿਹੜਾ ਫਾਸਟ ਟਰੈਕ 'ਤੇ ਕਰਨਾ ਹੋਵੇ, ਕੁਛ ਬੱਚੇ ਹੁੰਦੇ ਆ ਕਿ ਅਸੀਂ ਮਹੀਨੇ ਵਿੱਚ ਕਰਨਾ ਕੋਰਸ, ਸੋ ਉਹਦੇ ਲਈ ਸਾਡੇ ਕੋਲ ਸਪੈਸ਼ਲ ਹੈ ਕਿ ਉਹ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਕਲਾਸ ਲਗਾ ਸਕਦਾ ਹੈ।
ਜੀ, ਤੇ ਵੈਸੇ ਜਿਹੜਾ ਇਹ ਕੋਰਸ ਤੁਸੀਂ ਇਹ ਕਰਵਾਉਂਦੇ ਬੱਚਿਆਂ ਨੂੰ, ਇਹ ਵੈਸੇ ਇਹਦੀ ਕਿੰਨਾ ਟਾਈਮਿੰਗ ਕਿੰਨੀ ਕੁ ਹੁੰਦੀ ਹੈ ਇਹਦੀ, ਕਿੰਨੇ ਚਿਰ ਵਿੱਚ ਬੱਚੇ ਸਿੱਖ ਜਾਂਦੇ?
ਦੇਖੋ, ਡਿਪੈਂਡ ਕਰਦਾ, ਜੇ ਬੱਚੇ ਨੇ ਬੇਸਿਕ ਕੋਰਸ ਕਰਨਾ ਉਹ ਤਾਂ 2 ਮੰਥ ਦਾ ਹੁੰਦਾ ਹੈ, ਪਰ ਜਿਹੜਾ ਐਡਵਾਂਸ ਕੋਰਸ ਹੈ, ਜੇ ਬੱਚੇ ਨੇ ਸਾਰਾ ਕੁਛ ਹੀ ਸਿੱਖਣਾ, ਉਹ 8 ਮੰਥ ਦਾ ਕੋਰਸ ਹੈ।
ਜੀ ਜੀ
ਜੀ ਹਾਂਜੀ, ਅੱਜ ਮੈਂ ਤੁਹਾਨੂੰ ਆਪਣੀ ਅਕੈਡਮੀ ਦੇ ਬਾਕੀ ਰੂਮਸ ਵਿਜ਼ਿਟ ਕਰਵਾਉਂਦੀ ਹਾਂ, ਜਿੱਦਾਂ ਮੇਕਅਪ ਤੇ ਸਕਿਨ ਦਾ।
ਜੀ।
ਜੀ।
ਸੋ ਆਪਾਂ ਪਹੁੰਚ ਚੁੱਕੇ ਹਾਂ ਇਹਨਾਂ ਦੇ ਜਿੱਥੇ ਮੈਡਮ ਜਿਹੜੇ ਇਹ ਪ੍ਰੋਡਕਟ ਵਗੈਰਾ ਯੂਜ਼ ਕਰਦੇ ਆ। ਸੋ ਮੈਡਮ, ਦੱਸੋ ਸਾਨੂੰ ਕਿਹੜੀ ਕਿਹੜੀ ਕੁਆਲਿਟੀ ਦੇ ਪ੍ਰੋਡਕਟ ਤੁਸੀਂ ਯੂਜ਼ ਕਰਦੇ ਹੋ ਕਸਟਮਰ ਵਾਸਤੇ?
ਦੇਖੋ ਜੀ, ਸਾਡੇ ਕੋਲ ਸਾਰੇ ਇੰਟਰਨੈਸ਼ਨਲ ਬ੍ਰਾਂਡਸ ਅਵੇਲੇਬਲ ਹੈ। ਅਸੀਂ ਸਾਰੇ ਪ੍ਰੋਡਕਟ ਫੋਰਐਵਰ 52 ਦੇ ਯੂਜ਼ ਕਰ ਰਹੇ ਹਾਂ ਅਤੇ ਅਸੀਂ ਬੱਚਿਆਂ ਨੂੰ ਵੀ ਪ੍ਰੈਕਟਿਸ ਕਰਨ ਦੇ ਲਈ ਇਹ ਪ੍ਰੋਡਕਟ ਦਿੰਦੇ ਹਾਂ।
ਜੀ,
ਜੀ।
ਸਾਨੂੰ ਦਿਖਾਓ ਮੈਮ ਕਿਹੜੀ ਕਿਹੜੀ ਕੰਪਨੀ ਦੇ ਪ੍ਰੋਡਕਟ ਨੇ ਤੁਹਾਡੇ ਕੋਲ।
ਜੀ, ਦੇਖ ਸਕਦੇ ਹੋ ਤੁਸੀਂ, ਸਾਡੇ ਕੋਲ ਫੋਰਐਵਰ 52 ਦੇ ਪ੍ਰੋਡਕਟ ਹੈ,
ਜੋ ਕੈਮਰੇ ਵੱਲ ਮੈਮ ਦਿਖਾਓ, ਉਹਨਾਂ ਕੈਮਰੇ 'ਤੇ ਦਿਖਾਉਣੇ ਉਹਨਾਂ ਨੇ।
ਦੇਖ ਸਕਦੇ ਹੋ ਤੁਸੀਂ। ਸੋ ਸਾਡੇ ਕੋਲ ਜਿਹੜੀਆਂ ਫਾਊਂਡੇਸ਼ਨਸ ਹੈ, ਉਹ ਵੀ ਸਾਰੀਆਂ ਫੋਰਐਵਰ 52 ਦੀਆਂ ਨੇ। ਸੋ ਕੋਈ ਵੀ ਅਸੀਂ ਲੋਕਲ ਬ੍ਰਾਂਡ ਯੂਜ਼ ਨਹੀਂ ਕਰ ਰਹੇ, ਸੋ ਸਾਰੇ ਇੰਟਰਨੈਸ਼ਨਲ ਬ੍ਰਾਂਡ ਅਸੀਂ ਯੂਜ਼ ਕਰਦੇ ਹਾਂ ਅਤੇ ਅਸੀਂ ਬੱਚਿਆਂ ਨੂੰ ਵੀ ਪ੍ਰੈਕਟਿਸ ਕਰਨ ਦੇ ਲਈ ਇਹੋ ਸਭ ਕੁਛ ਪ੍ਰੋਵਾਈਡ ਕਰਦੇ ਹਾਂ।
ਸੋ ਜਿੱਦਾਂ ਕਿ ਮੈਡਮ ਉਹਨਾਂ ਨੇ ਦੱਸਿਆ ਕਿ ਆਪਾਂ ਜਿਹੜੇ ਕਿ ਲੋਕਲ ਪ੍ਰੋਡਕਟ ਬਿਲਕੁਲ ਯੂਜ਼ ਨਹੀਂ ਕਰਦੇ ਹੈਗੇ ਜਿਹੜੇ ਕੈਮੀਕਲ ਵਾਲੇ ਹੁੰਦੇ, ਪਰ ਉੱਚ ਦਰਜੇ ਦੇ ਵਧੀਆ ਕੁਆਲਿਟੀ ਦੇ ਜਿਹੜੇ ਪ੍ਰੋਡਕਟ ਸਾਰੇ ਉਹ ਯੂਜ਼ ਕਰਦੇ ਆ ਸਟੂਡੈਂਟਸ ਬਾਹਰ। ਸੋ ਜਿਹੜੇ ਸਟੂਡੈਂਟ ਬਾਹਰ ਜਾ ਕੇ ਮਤਲਬ ਕਿ ਆਪਣਾ ਕੈਰੀਅਰ ਬਣਾਉਣਾ ਚਾਹੁੰਦੇ ਆ ਇਹਦੇ ਵਿੱਚ, ਉਹ ਆ ਕੇ ਇੱਥੇ ਇੱਕ ਵਾਰੀ ਜ਼ਰੂਰ ਮੌਕਾ ਦਿਓ ਇਹਨਾਂ ਨੂੰ ਤੇ ਆ ਕੇ ਇਹਨਾਂ ਕੋਲੋਂ ਸਿੱਖ ਕੇ ਤੇ ਬਾਹਰ ਆਪਣਾ ਜਿਹੜਾ ਕੈਰੀਅਰ ਬਣਾ ਸਕਣ। ਸੋ ਮੈਮ ਉਹਨਾਂ ਨੇ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਕਿ ਉਹਨਾਂ ਨੇ ਜੋ ਆਪਣੇ ਸਾਰਾ ਜੋ ਵੀ ਜਿਹੜੀਆਂ ਸੇਵਾਵਾਂ ਪ੍ਰੋਵਾਈਡ ਕਰਵਾਉਂਦੇ ਨੇ, ਸਾਰਾ ਉਹਦੇ ਬਾਰੇ ਸਾਨੂੰ ਜਾਣਕਾਰੀ ਦਿੱਤੀ। ਸੋ ਜਿਹੜੇ ਵੀ ਸਟੂਡੈਂਟ ਜਾਣਾ ਚਾਹੁੰਦੇ ਨੇ ਬਾਹਰ ਔਰ ਇਸ ਲਾਈਨ 'ਚ ਆਪਣਾ ਕੈਰੀਅਰ ਬਣਾਉਣਾ ਚਾਹੁੰਦੇ ਨੇ, ਉਹ ਇੱਕ ਵਾਰੀ ਇੱਥੇ ਜ਼ਰੂਰ ਆ ਕੇ ਦੇਖਣ ਕਿ ਕਿੱਦਾਂ ਦਾ ਮੈਮ ਹੁਣ ਜਿਹੜੇ ਉਹ ਕੰਮ ਕਰਵਾਉਂਦੇ ਨੇ। ਸੋ ਮੈਮ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਵਾਸਤੇ।
ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਪ੍ਰੀਸ਼ੀਅਸ ਟਾਈਮ ਕੱਢ ਕੇ ਸਾਡੇ ਕੋਲ ਆਏ ਹੋ।
ਸੋ ਮੈਮ, ਇਹ ਆਪਣਾ ਨਾ ਜਿਹੜਾ ਐਡਰੈਸ ਆ, ਜਿਹੜੀ ਬਹੁਤ ਜ਼ਰੂਰੀ ਚੀਜ਼ ਹੈ, ਇਹ ਜ਼ਰੂਰ ਵਿੱਚ ਮੈਂਸ਼ਨ ਕਰ ਦਿਓ ਕਿ ਆਪਣਾ ਜਿਹੜਾ ਇਹ saloon ਅਕੈਡਮੀ ਕਿੱਥੇ ਹੈ ਇਹ?
ਸਾਡੀ ਜੋ ਅਕੈਡਮੀ ਉਹ ਟਾਂਡੇ ਵਿੱਚ ਹੈ। ਸੋ ਤੁਸੀਂ ਵਿਜ਼ਿਟ ਕਰ ਸਕਦੇ ਹੋ ਇੱਥੇ। ਸੋ ਸਾਡੀ ਜਿਹੜੀ ਅਕੈਡਮੀ ਹੈ, ਉਹ ਹੁੰਦਲ ਪਾਰਕ ਪਲਾਜ਼ਾ ਵਿੱਚ ਹੈ, near HDFC Bank, first floor, Beauty and Wellness.
ਜੀ, ਸੋ ਸਾਨੂੰ ਸਮਾਂ ਦੇਣ ਲਈ ਇੱਕ ਵਾਰੀ ਤੇ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ।